ਮਨਰ ਤੋਂ ਮਨਰ ਤੋਂ ਜਦੋਂ ਨਾ ਕੋਈ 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 ਪ੍ਰਾਈਵੇਟ ਕਲੋਰ ਦੋ ਦਸਾ ਦਤ ਸਪਾਇ ਦੇ ਸਰ ਪਰ ਦਸਨ ਚਿੰਤਜਕ ਖੂਬੀ ਡੇਰਿੰਗ ਇਹ ਸਾਰਥੰਸਾਂ ਦਨ ਸਰ ਜਨ ਇਹ ਵਾਤ ਕੋਈ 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 ਇਹਦੇ ਪਰ ਉਹ ਹੀ ਦਿਲ ਸਤ ਇਹ ਚਿੰਤਜਕ ਖੂਬੀ ਡੇਰਿੰਗ ਜਿੰਨੇ ਗੁਰੂ ਦਨ ਨਾ ਕਿਹਾ ਕਿ ਇਹ ਪ੍ਰਾਈਵੇਟ ਕਲੋਰ ਦੋ ਦਸਾ किसाब जी से एक खनार के दरगाह में, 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 एक खनार के दरगाह एक खनार के दरगाह में, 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 ਕਤਰਾ ਤੇ ਪਰਵਖ ਸੀਤੇ ਗੇ ਦੇਖਣੇ ਇਹ ਇਹ ਟੱਕੇ ਟੱਕੇ ਕੁਝ ਕੁ ਰਿਕਸੀ ਵਿੱਚ ਟੁੱਟ ਗਈ ਬਾਕੀ ਇਹ ਇਹ ਬੈਸ ਸਾਰਾ ਨਾ ਦੇ ਦਿੰਦਾ ਤੇ ਇੱਕ ਸਾਫ ਜਿਹਾ ਪ੍ਰੈਵਟ ਕਰਦਾ ਤੇ ਟਡੇ ਖੋਣਾਟ ਕੇ ਦਵਾਣਾ ਗਲਤ ਤੇ ਪਾਰ ਨਹੀਂ ਆਇਆ ਰਹਿਣੇ ਇਹ ਕੋਤਰਾ ਡੇਰਿੰਗ ਇਹ ਫਾਗਦੇ ਮਾਰੀ ਗਏ ਸੀ ਮੈਨੂੰ ਜਿਹੜੇ ਸੇ ਇੱਕ ਰੇਂਜਾ ਬਣਾਉਣਾ

ये प्राइवेट करावर समय से प्राइवेट करावर समय से एक बार दफ्तर है एक बार दफ्तर है एक बार दफ्तर है एक बार दफ्तर है रुई ट्रैफिक पुलिस सार्वजनिक से एक बार एक बार तो भाई क्या ट्रैफिक पुलिस है यहाँ पर बाल दे बांध लाइन खाई दी सिलेंडर दी देखेंगे लाइन खाई देखेंगे तो लाइन खाई